ਆਹ ਲੱਖ ਰੁਪਇਆ ਮਾਤਾ ਸਾਡੀ ਗੱਡੀ 'ਚ ਛੱਡ ਗਈ ਸੀ ਤੇ ਬਟਾਲੇ ਤੋਂ ਕਾਦੀਆਂ।
ਬਟਾ ਬਟਾਲੇ ਤੋਂ ਕਾਦੀਆਂ,
ਇਸ ਟਾਈਮ ਆਹ ਲੱਖ ਰੁਪਇਆ ਮੇਰੇ ਹੱਥ 'ਚ ਜੇ ਤੁਹਾਡੇ ਸਾਹਮਣੇ ਹੀ ਆ ਤੇ ਇਹ ਅਸੀਂ ਮਾਤਾ ਨੂੰ ਦੇਣ ਲੱਗੇ ਆ।
ਪਚਾਨਵੇਂ ਵੀਹ।
ਪਚਾਨਵੇਂ ਵੀ ਐਮ ਗੱਡੀ ਆ ਤੇ ਇਹ ਮਾਤਾ ਦਾ ਆਧਾਰ ਕਾਰਡ ਨੰਬਰ ਜੀ।
ਤੁਹਾਡਾ ਚਾਚਾ,
ਲੈ ਮੈਂ ਦੋ ਮੈਂ ਇਹਨੂੰ
ਆਧਾਰ Card number.
ਤੁਹਾਡਾ ਕੀ ਨਾਂ ਆ?
Zoom ਕਰਦਾ।
ਮਾਤਾ, ਤੁਹਾਡਾ ਨਾਂ ਕੀ ਹੈ?
ਹੈਂ, ਛਿੰਦੀ।
ਨਹੀਂ, ਸਿੱਧਾ ਨਾਂ ਸੁਰਿੰਦਰ ਕੌਰ।
ਛਿੰਦੀ ਛਿੰਦੀ, ਹਾਂ, ਸਟਰਾਬਰੀ।
ਪਿੰਡ ਕਿਹੜਾ ਮਾਤਾ ਜੀ ਆਪਣਾ ਜੀ?
ਖੰਨਾ।
ਹੈ?
ਖੰਨਾ, ਹਾਂ।
ਖੰਨਾ।
ਹਾਂ।
ਕਿਹੜੀ ਇੱਥੇ ਕਿੱਦਾਂ?
ਖੰਨਾ ਹੈ।
ਇਧਰ ਰਿਸ਼ਤੇਦਾਰੀ?
ਇਹ ਤੇ ਮੈਂ ਕੁੜੀ ਨੂੰ ਦੇਣਾ ਸੀ, ਕੁੜੀ ਦਾ ਕੁੜੀ ਦਾ ਵਿਆਹ ਗਾ।
ਅੱਛਾ, ਕਿਹੜੀ ਜਗ੍ਹਾ?
ਆ ਇੱਥੇ ਕੋਲੇ ਹੀ ਆ ਆਪਣੇ।
ਇਹ
ਕਿਹੜੇ ਮਹੱਲੇ?
ਆਹ ਕੰਮ ਆਹ ਆਪਣੀ ਕੀ
ਉਹ ਪੰਪ ਦੇ ਮਗਰ ਰਹਿੰਦੇ, ਖੋਖਰ ਵਾਲੇ ਪੰਪ ਦੇ ਮਗਰ। ਉਹ ਕੁੜੀ ਇੱਥੇ ਬ- ਉਹ ਭੱਤੂ ਦੇ ਰੈਸਟੋਰੈਂਟ ਕੰਮ ਕਰਦੀ ਕੁੜੀ ਇਹਨਾਂ ਦੀ।
ਅੱਛਾ ਪਤਾ ਜੀ, ਇੱਧਰਲਾ ਜਿਹੜਾ ਦਾ ਭੱਤੂ ਆਪਣਾ ਬੰਦਾ ਸਾਡਾ ਖਾਸ।
ਆਹੋ।
ਹਾਂ, ਹਲੋ।
ਨਹੀਂ ਭਰਾਵਾ।
ਖਲੋ ਯਾਰ, ਉਹ ਭੱਤੂ ਨੂੰ ਫੋਨ ਕਰ ਲੈਣਾ, ਖਲੋ ਯਾਰ।
ਕਰ ਲਾ।
ਪਾਲਾ ਬਲਫਾ ਪਾਲਾ ਭਾਈ।
ਆ ਭਰਾ ਜੀ।
ਬਟਾਲੇ ਤੋਂ ਕਾਦੀਆਂ ਜਾਂਦੀ ਬੱਸ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਇਮਾਨਦਾਰੀ ਦੀ ਮਿਸਾਲ ਸਾਹਮਣੇ ਪੇਸ਼ ਹੁੰਦੀ ਹੈ। ਮੋਟੀਵੇਸ਼ਨਲ ਜਿਹਾ ਵੀਡੀਓ ਹੈ, ਬੜਾ ਭਾਵੁਕ ਜਿਹਾ ਕਰਨ ਵਾਲਾ ਵੀਡੀਓ ਔਰ ਇੱਕ ਮੈਸੇਜ ਦੇਣ ਵਾਲਾ ਵੀਡੀਓ ਕਿ ਅੱਜ ਵੀ ਇਮਾਨਦਾਰੀ ਜ਼ਿੰਦਾ। ਆਪਾਂ ਗੱਲ ਕਰਦੇ ਹਾਂ ਉਹਨਾਂ ਨਾਲ ਹੀ ਜੋ ਬੱਸ ਕੰਡਕਟਰ ਜਿਨ੍ਹਾਂ ਦੀ ਇਹ ਵੀਡੀਓ ਹੈ। ਭਾਜੀ, ਇਹ ਵੀਡੀਓ ਜਿਹੜੀ ਦੇਖ ਰਹੇ ਆਪਾਂ, ਇਹਦੇ ਵਿੱਚ ਇੱਕ ਬੈਗ ਤੁਸੀਂ ਵਾਪਸ ਦੇ ਰਹੇ ਹੋ, ਕੀ ਇਹ ਸਾਰਾ ਮਾਮਲਾ ਕੀ ਹੈ?
ਮਾਮਲਾ ਭਾਜੀ ਇਹ ਹੈ ਕਿ ਪਿਛਲੇ ਦਿਨੀ ਨਾ ਮੈਂ ਹੀ ਬਟਾਲੇ ਤੋਂ ਕਾਦੀਆਂ ਚੱਲ ਰਹੀ ਲੋਕਲ ਰੋਡ ਤੇ ਗੱਡੀ ਸੀ ਪੀ ਬੀ ਜ਼ੀਰੋ ਛੇ ਐਮ ਪਚਾਨਵੇਂ ਵੀਹ, ਪੰਜਾਬ ਰੋਡਵੇਜ਼ ਬਟਾਲਾ ਡਿਪੂ ਦੀ ਗੱਡੀ। ਮੈਂ ਬਤੌਰ ਕੰਡਕਟਰ ਬਟਾਲਾ ਡਿਪੂ 'ਚ ਕੰਮ ਕਰਦਾ ਤੇ ਉਹਦੇ ਵਿੱਚ ਨਾ ਇੱਕ ਮਾਤਾ ਖੰਨੇ ਤੋਂ ਬਹਿ ਬਟਾਲੇ ਤੋਂ ਬਹਿ ਕੇ ਨਾ ਜਾ ਰਹੀ ਸੀ। ਉਹ ਪਿੱਛੋਂ ਖੰਨੇ ਤੋਂ ਆ ਰਹੀ ਸੀ ਕਿਤੇ। ਉਹਦੇ ਕੋਲ ਤਕਰੀਬਨ ਲੱਖ ਡੇਢ ਲੱਖ ਰੁਪਈਆ ਸੀ। ਉਹ ਵਿਚਾਰੀ ਕਿਤੇ ਭੁੱਲ ਗਈ ਸਾਡੀ ਬੱਸ ਦੇ ਵਿੱਚ। ਫਿਰ ਉਹ ਅਚਾ- ਬਟ ਹਾਂ, ਬਟਾਲੇ ਤੋਂ ਕਾਦੀਆਂ ਨੂੰ ਬੈਠੇ।
ਮਤਲਬ ਬਟਾਲੇ ਤੋਂ ਉਹ ਬੈਠੇ ਕਾਦੀਆਂ ਲਈ,
ਉਹ ਭੁੱਲ ਗਈ ਸਾਡੀ ਬੱਸ ਵਿੱਚ ਤੇ ਵਿਚਾਰੀ ਉਹ ਉਹਨੂੰ ਕਿਤੇ ਚੇਤਾ ਨਹੀਂ ਸੀ ਜਾਂ ਨੀਂਦ ਦੇ ਵਿੱਚ ਹੀ ਕੀ ਗੱਲਬਾਤ ਸੀ। ਫਿਰ ਪੌਣੇ ਘੰਟੇ ਬਾਅਦ ਆਈ, ਉਹ ਪੈਸੇ ਅਸੀਂ ਸਾਂਭ ਕੇ ਆਪਣੇ ਕੋਲ ਰੱਖੇ। ਬਾਅਦ ਵਿੱਚ ਅਸੀਂ ਉਹ ਪੈਸੇ ਮਾਤਾ ਨੂੰ ਵਾਪਸ ਕੀਤੇ ਆਪਣੀ ਇਮਾਨਦਾਰੀ ਨਾਲ।
ਤੇ ਉਹ ਫਿਰ ਮਾਤਾ ਨੂੰ ਕਿੱਦਾਂ ਲੱਭਿਆ ਜਾਂ ਉਹਨੇ ਤੁਹਾਨੂੰ ਲੱਭਿਆ?
ਮਾਤਾ ਨੇ ਸਾਨੂੰ ਲੱਭਿਆ ਕਿਉਂਕਿ ਮਾਤਾ ਕੋਲ ਸਾਡੀ ਟਿਕਟ ਸੀ ਨਾ ਜਿਹੜੀ ਕੋਲ ਉਹਨੇ ਕੋਈ ਦੂਸਰਾ ਕੋਲ ਨੇ ਹੋਰ ਹੀ ਲਿਫਾਫਾ ਸੀ ਤੇ ਉਹ ਲਿਫਾਫੇ ਵਿੱਚ ਮਾਤਾ ਕੋਲ ਟਿਕਟ ਸੀ ਸਾਡੀ, ਜਿਹਦੇ ਕਰਕੇ ਫਿਰ ਉਹ ਅਸੀਂ ਸੋਚਿਆ ਕਿ ਜੇ ਅਸੀਂ ਮੰਨ ਲਓ ਤੂੰ ਮਾਤਾ ਨੇ ਸਾਨੂੰ ਆਣ ਕੇ ਕਿਹਾ ਕਿ ਮੇਰੀ ਧੀ ਧਿਆਣੀ ਉਹਦਾ ਵਿਆਹ ਸੀ ਤੇ ਵਿਆਹ ਦੇ ਪੁੱਤਰ ਪੈਸੇ ਆ, ਤੇ ਇਸ ਕਰਕੇ ਸਾਡੀ ਰਿਕੁਐਸਟ ਹੈ। ਮੈਂ ਕਿਹਾ ਮਾਤਾ ਜੇ ਤਾਂ ਕਿਸੇ ਕੰਡਕਟਰ ਭਰਾ ਕੋਲੋਂ ਜਾਂ ਕਿਸੇ ਡਰਾਈਵਰ ਭਰਾ ਕੋਲੋਂ ਪੈਸੇ ਆ ਜਾਣ ਪੰਜਾਬ ਰੋਡ ਵਿੱਚ, ਉਹ ਤਾਂ ਕਿਤੇ ਜਾਂਦੇ ਨਹੀਂ, ਅਦਰਵਾਈਜ਼ ਕਿਸੇ ਹੋਰ ਬੰਦੇ ਦਾ ਸਾਡੀ ਛੋਟੀ ਨਹੀਂ ਹੈਗੀ। ਇਸ ਕਰਕੇ ਅਸੀਂ ਆਪਣੇ ਮਹਿਕਮੇ ਦੀ ਇਮਾਨਦਾਰੀ ਤੇ ਸਾਡੇ ਕਰਕੇ ਅਸੀਂ ਆਪਣੀ ਇਮਾਨਦਾਰੀ ਦਿਖਾਈ ਹੈ ਕਿ ਚਲੋ ਧੀ ਧਿਆਣੀ ਦੇ ਕਰਕੇ ਸਾਨੂੰ ਪੈਸੇ ਵਾਪਸ ਮਿਲਣ।
ਬਿਲਕੁਲ। ਇਹ ਇਹ ਜਿਹੜੀ ਤੁਸੀਂ ਦੱਸਦੇ ਹੋ ਖੰਨੇ ਤੋਂ ਮਾਤਾ, ਫਿਰ ਇਹ ਉਸੇ ਦਿਨ ਹੀ ਮਿਲੇ ਆ ਤੁਹਾਨੂੰ ਜਾਂ ਫਿਰ ਉਸ ਤੋਂ ਬਾਅਦ ਲੱਭਦੇ ਲੱਭਾਉਂਦੇ ਹੋਏ ਕਿੱਦਾਂ ਮਤਲਬ ਬੱਸ ਤੱਕ ਪਹੁੰਚੇ?
ਨਹੀਂ, ਮਾਤਾ ਉਹਦੇ ਉਸ ਤਾਂ ਨਹੀਂ ਮਿਲੀ, ਕੋਈ ਪੌਣੇ ਘੰਟੇ ਪੌਣਾ ਘੰਟਾ ਲੱਗਾ ਸੀ ਤਕਰੀਬਨ। ਪੌਣੇ ਘੰਟੇ ਬਾਅਦ ਸਾਡਾ ਟਾਈਮ ਸੀ ਤਾਂ ਤੇ ਪੌਣੇ ਘੰਟੇ ਬਾਅਦ ਸਾਡਾ ਵਾਪਸੀ ਟਾਈਮ ਸੀ ਬਟਾਲੇ ਨੂੰ ਫਿਰ, ਤੇ ਫਿਰ ਮਾਤਾ ਉਦੋਂ ਸਾਨੂੰ ਮਿਲੀ ਤੇ ਫਿਰ ਉਹ ਉਸ ਤੋਂ ਤੁਰ ਲੱਗੇ ਸੀ ਜਦੋਂ ਆਈ, ਜਿਹਦੇ ਕਰਕੇ ਸਾਨੂੰ ਸਟੇ ਕਰਨਾ ਪਿਆ ਇੱਕ ਦੋ ਮਿੰਟ ਉਹਤੇ ਪੈਸੇ ਮੋੜਨ ਵਾਸਤੇ।
ਹਾਂ, ਕਿਉਂਕਿ ਤੁਹਾਡੀ ਫੇਰਾ ਹੋਣਾ ਉਸ ਤੋਂ ਬਾਅਦ।
ਤੇ ਉਹ ਫਿਰ ਉਹਦੇ ਵਿੱਚ ਹੀ ਅਸੀਂ ਵੀਡੀਓ ਬਣਾਈ ਕਿਉਂਕਿ ਲੱਖ ਰੁਪਈਏ ਦੇ ਕਰੀਬ, ਲੱਖ ਡੇਢ ਲੱਖ ਦੇ ਲਾਗੇ ਪੈਸੇ ਸੀ ਤੇ ਜੇ ਅਸੀਂ ਵੀਡੀਓ ਨਾ ਬਣਾਉਂਦੇ, ਸਾਨੂੰ ਇਹ ਟੈਨਸ਼ਨ ਕਿ ਕੋਈ ਅਦਰਵਾਈਜ਼ ਕਿਸੇ ਹੋਰ ਦੇ ਪੈਸੇ ਨਾ ਹੋਣ, ਕੋਈ ਹੋਰ ਵੀ ਬੰਦਾ ਚੀਟ ਕਰਕੇ ਖੜ ਸਕਦਾ।
ਤੇ ਇਸ ਕਰਕੇ ਫਿਰ ਉਹ ਵੀਡੀਓ ਸਾਨੂੰ ਤਾਂ ਬਣਾਉਣੀ ਪਈ।
ਬਿਲਕੁਲ, ਇਹ ਵੀ ਤੇ ਬੜਾ ਅਹ, ਔਖਾ ਨਾ ਕਿ ਪੈਸੇ ਹੈ ਕਿਤੇ ਆ, ਪੈਸੇ ਮੰਗ ਕੋ- ਕੋਈ ਹੋਰ ਹੀ ਨਾ ਲੈ ਜੇ ਕਿਤੇ ਆ ਕੇ, ਕੋਈ ਹੋਰ ਹੀ ਨਾ ਕਹਿ ਜੇ।
ਹਾਂਜੀ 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 ਇਹ ਤਕਰੀਬਨ ਦੱਸਾਂ ਗੱਲ ਕਰ ਵੀ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਕਿ ਬੱਸਾਂ ਬੱਸਾਂ ਦੇ ਵਿੱਚ ਚੋਰੀ ਚਕਾਰੀ ਕਾਫੀ ਹੁੰਦੀ ਹੈ ਤੇ ਲੋਕ ਬੜਾ ਕੁਝ ਵੇਖਦੇ ਆ, ਇਸ ਕਰਕੇ ਸਾਨੂੰ ਇਹ ਚੀਜ਼ਾਂ ਨੂੰ ਵੀ ਮੁੱਖ ਰੱਖਦੇ ਆ ਵੀਡੀਓ ਬਣਾਉਣੀ।
ਭਾਜੀ, ਇਹ ਪਹਿਲੇ ਵੀ ਤੁਹਾਡੇ ਨਾਲ ਕਦੀ ਇਦਾਂ ਦਾ ਹੋਇਆ ਕਿ ਕਿਸੇ ਦਾ ਬੈਗ ਰਹਿ ਗਿਆ ਹੋਵੇ ਜਾਂ ਸਫ਼ਰ ਦੇ ਵਿੱਚ ਜਾਂ ਸਮਾਨ ਪਹਿਲੇ ਵੀ ਮੋੜਿਆ ਹੋਵੇ?
ਭਾਜੀ ਪਹਿਲੇ ਵੀ ਅਸੀਂ ਨਾ, ਮੇਰੇ ਤੋਂ ਪਹਿਲੇ ਵੀ ਇਹੀ ਡਰਾਈਵਰ ਸੀ ਮੇਰੇ ਨਾਲ, ਅਸੀਂ ਚੰਡੀਗੜ੍ਹ ਚੱਲਦੇ ਸੀ ਅਪ ਡਾਊਨ ਬਟਾਲੇ ਤੋਂ, ਉਦੋਂ ਵੀ ਅਸੀਂ ਘੱਟੋ ਤਕਰੀਬਨ ਦੋ ਢਾਈ ਲੱਖ ਰੁਪਇਆ ਪਹਿਲੇ ਵੀ ਮੋੜ ਚੁੱਕੇ ਹਾਂ। ਤੇ ਇਸ ਕਰਕੇ ਅਸੀਂ ਪਹਿਲੇ ਵੀ ਅਸੀਂ ਪੈਸੇ ਮੋੜੇ ਆ ਦੋ ਢਾਈ ਲੱਖ ਰੁਪਇਆ। ਉਹਦੇ ਵਿੱਚ ਇਹ ਸੀ ਕਿ ਪੈਸਿਆਂ ਦੇ ਨਾਲ ਨਾਲ ਸਾਨੂੰ ਬੜਾ ਕੁਝ ਸੋਚਣਾ ਪੈਂਦਾ ਕਿ ਜੇ ਮੰਨ ਲਓ ਪੈਸੇ ਆ ਸਰਕਾਰ ਦੇ ਜਾਂ ਸਵਾਰੀ ਦੇ ਪੈਸੇ ਆ ਜਾਂ ਕਿਸੇ ਚੀਜ਼ ਦੇ ਵੀ ਪੈਸੇ ਆ, ਜੇ ਅਸੀਂ ਨਾ ਮੋੜੀਏ ਜਾਂ ਡਿਪੂ ਜਾਣ ਕੇ ਦਈਏ ਜਾਂ ਕਿਸੇ ਬੰਦੇ ਵੀ ਦਈਏ ਤਾਂ ਸਵਾਰੀਆਂ ਮਗਰ ਚੀਕਾਂ ਮਾਰਦੀਆਂ, ਇਸ ਕਰਕੇ ਮੌਕੇ ਸਾਨੂੰ।
ਬਿਲਕੁਲ, ਇੱਕ ਹੋਰ ਵੀ ਪਹਿਲੇ ਤੁਹਾਡੇ ਹੀ ਡਿਪੂ ਦਾ ਡਰਾਈਵਰ ਸੀ, ਕੰਡਕਟਰ ਸੀ, ਡਰਾਈਵਰ ਸੀ, ਜਿਨ੍ਹਾਂ ਨੇ ਗੋਲਡ ਵੀ ਮੋੜਿਆ ਸੀ, ਸੋਨੇ ਦੀਆਂ ਵਾਲੀਆਂ ਸੀ, ਇਦਾਂ ਦਾ ਸੀ
ਹਾਂਜੀ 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 ਉਹ ਮੇਰਾ ਡਰਾਈਵਰ ਸੀ ਪੀਬੀ ਪੀ ਇੱਕ ਸੌ ਬਾਰਾਂ ਨੰਬਰ ਡਰਾਈਵਰ, ਉਹਨੇ ਗੋਲਡ ਵੀ ਵੀ ਅਸੀਂ ਮੋੜਿਆ, ਮੋਬਾਈਲ ਹੀ ਚੌਦਾਂ ਚੌਦਾਂ ਪ੍ਰੋ ਮੋਬਾਈਲ ਹੀ ਉਹ ਵੀ ਮੋੜਿਆ, ਕਿਉਂਕਿ ਅਸੀਂ ਇਕੱਠੇ ਚੱਲਦੇ ਰਹੇ ਹਾਂ।
ਇੱਕ। ਹਾਂ
ਭਾਜੀ ਜੀ ਅਸੀਂ ਆਨੇ ਵੀ ਹੱਕ ਦਾ ਪੈਸਾ ਹੱਕ ਦਾ ਹੀ ਹੁੰਦਾ, ਇਮਾਨਦਾਰੀ ਨਾਲ ਭਾਈ ਚਾਹੇ ਨੂੰ ਜਿੰਨੇ ਵੀ ਪੈਸੇ ਮਿਲਦੇ ਆ ਇਮਾਨਦਾਰੀ ਨਾਲ ਮਿਲਣਾ ਹੀ ਨੇ ਇੰਨੇ ਬਹੁਤ।
ਬਿਲਕੁਲ। ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਇਹ ਮੇਰਾ ਵੀਰ ਭਰਾ, ਅਸੀਂ ਇਕੱਠੇ ਚੱਲਦੇ ਹਾਂ। ਮੈਂ ਵੀ ਇਸ ਡਿਪੂ ਦਾ ਕੰਡਕਟਰ ਹਾਂ।
ਅੱਛਾ,
ਚਲੋ ਇਸਨੇ ਲੱਖ ਰੁਪਏ ਲੱਗਾ ਲੱਭਾ, ਇਹਨੇ ਵੀਰ ਨੂੰ ਮੁੜਿਆ, ਰੱਬ ਇਹਨੂੰ ਬਹੁਤਾ ਬਹੁਤਾ ਦਵੇ। ਮੈਨੂੰ ਇੱਕ ਵਾਰੀ ਪੈਸੇ ਲੱਭੇ ਸੀ ਬੱਸ ਚੋਂ ਤੇ ਮੈਂ ਵੀ ਸਵਾਰੀ ਦੇ ਵਾਪਸ ਮੁੜੇ ਸੀ ਮੁੜੇ ਸੀ ਤੇ ਚਲੋ ਇਹ ਬਹੁਤ ਵਧੀਆ ਗੱਲ ਹੈ, ਮੇਰੇ ਵੀਰ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਹਾਂਜੀ,
ਚਲੋ ਰੱਬ ਇਹਨੂੰ ਬਹੁਤਾ ਬਹੁਤਾ ਦਵੇ ਤੇ ਚੜ੍ਹਦੀ ਕਲਾ ਚ।
ਅੱਛਾ ਭਾਜੀ, ਅਹ ਕਦੀ ਇਦਾਂ ਵੀ ਹੋਇਆ ਕਿ ਕੋਈ ਆ ਕੇ ਕਹਿ ਗਿਆ ਕਿ ਮੇਰਾ ਬੈਗ ਰਹਿ ਗਿਆ, ਮੇਰਾ ਸਮਾਨ ਰਹਿ ਗਿਆ, ਤੇ ਤੁਹਾਡੇ ਕੋਲ ਨਾ ਹੋਣਾ ਤੇ ਤੁਹਾਡੇ ਨਾਲ ਨਾਰਾਜ਼ ਹੋ ਕੇ ਜਾਂ ਲੜ ਕੇ ਜਾਂਦਾ ਹੋਵੇ?
ਭਾਜੀ ਦੱਸਾਂ, ਕਈ ਲੋਕ ਇਸ ਤਰ੍ਹਾਂ ਦੇ ਆ ਭਾਜੀ ਕਿ ਹਰ ਇੱਕ ਬੰਦੇ ਦੀ ਛੋਟੀ ਨਹੀਂ ਲਈ ਜਾਂਦੀ। ਕਈ ਲੋਕ ਬਹੁਤ ਤਾਂ ਤੋਂ ਆ, ਕਈਆਂ ਦਾ ਸਮਾਨ ਰਹਿ ਵੀ ਜਾਂਦਾ ਬੱਸ ਦੇ ਵਿੱਚ ਜਿਹੜਾ ਮੋੜਨਾ ਪੈਂਦਾ, ਕਈਆਂ ਸਮਾਨ ਸਵਾਰੀ ਚੁੱਕ ਕੇ ਵੀ ਲੈ ਜਾਂਦੀ ਹੈ, ਕਿਉਂਕਿ ਹਰ ਇੱਕ ਬੰਦੇ ਦਾ ਦਿਲ ਦਾ ਨਹੀਂ ਪਤਾ। ਤੇ ਇਸ ਕਰਕੇ ਕਨੈਕਟਰ ਤੇ ਨਾ ਇਹ ਜਿਹੜਾ ਇੱਕ ਮਤਲਬ ਚਲੋ ਚਾਹੇ ਚਾਹੇ ਸਿਆਪਾ ਲਾ ਲਓ, ਚਾਹੇ ਜ਼ਿੰਮੇਵਾਰੀ ਸਮਝ ਲਓ, ਚਾਹੇ ਕੁਛ ਵੀ ਲਾ ਲਓ, ਇਹ ਜਿਹੜੀਆਂ ਚੀਜ਼ਾਂ ਨੇ ਨਾ ਕੰਡਕਟਰ ਵਾਸਤੇ ਬਹੁਤ ਚੀਜ਼ ਕਰਨ ਦੀਆਂ।
ਮਗਰ ਇੱਕ ਕੰਡਕਟਰ ਵਾਸਤੇ ਇਹ ਬੜੀ ਜ਼ਿੰਮੇਵਾਰੀ ਜੀ ਵਾਲਾ ਕੰਮ ਲੱਗਦਾ ਨਾ।
ਅਸੀਂ ਇੱਕ ਵਾਰੀ ਦਸ ਲੱਖ।
ਬਿਲਕੁਲ ਬਿਲਕੁਲ, ਇਹ ਤਸਵੀਰਾਂ ਦੇਖੀਆਂ ਤੁਸੀਂ ਕਿ ਇੱਕ ਵਾਇਰਲ ਵੀਡੀਓ ਹੁੰਦਾ ਹੈ ਔਰ ਵੀਡੀਓ ਦੇ ਵਿੱਚ ਦਿਖਾਇਆ ਜਾ ਦਿਖਾਇਆ ਜਾ ਰਿਹਾ ਸੀ ਕਿ ਇੱਕ ਕੰਡਕਟਰ ਪੈਸਿਆਂ ਦਾ ਬੈਗ ਮੋੜ ਰਿਹਾ ਹੈ ਇੱਕ ਮਾਤਾ ਨੂੰ, ਔਰ ਉਹਨਾਂ ਨਾਲ ਹੀ ਗੱਲ ਕੀਤੀ ਹੈ ਕਿ ਕਿਵੇਂ ਇੱਕ ਇਮਾਨਦਾਰੀ ਦੀ ਮਿਸਾਲ ਜਿਹੜੀ ਇਹ ਸਾਹਮਣੇ ਆਂਦੀ ਹੈ। ਇੱਕ ਵੱਖਰਾ ਜਿਹਾ ਇੱਕ ਮਾਮਲਾ ਜਿਹੜਾ ਕਿ ਅਕਸਰ ਹੀ ਕਿਹਾ ਜਾਂਦਾ ਕਿ ਸਮਾਨ ਰਹਿ ਗਿਆ ਤਾਂ ਮੁੜ ਕੇ ਲੱਭਾ ਨਹੀਂ, ਇੱਥੇ ਲੱਭ ਕੇ ਸਵਾਰੀ ਨੂੰ ਵਾਪਸ ਮੋੜਿਆ ਗਿਆ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।